ਜਲੰਧਰ ਦੇ ਮੰਡ ਦੇ ਕੋਲ ਜਲੰਧਰ ਕੁੰਜ ਦੇ ਵਿੱਚ ਕਿੱਥੇ ਇਹ ਇੱਥੇ ਇਸ ਜਗ੍ਹਾ ਦੇ ਉੱਤੇ ਆਰਮੀ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਸੀ। ਜਲੰਧਰ ਕੁੰਜ ਦੇ ਲੋਕ ਇੱਥੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ। ਬਾਈ ਜੀ, ਕਿੰਨੇ ਵਜੇ ਦੇ ਕਰੀਬ ਕਿਹੜੀ ਹੈ ਅਸੀਂ ਹੋਰ ਲੋਕ ਆਪਾਂ ਉਹਨਾਂ ਨੂੰ ਪੁੱਛਦੇ ਹਾਂ, ਇਹ ਕੀ ਗੱਲ ਕਿੰਨੇ ਵਜੇ ਦੇ ਕਰੀਬ ਹੋਇਆ, ਇਸ ਦੇ ਜਾਣਕਾਰੀ ਲੈਂਦੇ। ਅੰਕਲ ਜੀ, ਕਿੰਨੇ ਵਜੇ ਦੇ ਬਲੈਕ ਆਊਟ ਹੁੰਦਾ ਹੈ, ਕਿੰਨੇ ਫਿਰ ਕੋਈ ਆਵਾਜ਼ਾਂ ਵੀ ਇਸ ਜਗ੍ਹਾ ਤੇ ਸੁਣੀਆਂ ਜਾਂਦੀਆਂ?
ਨਹੀਂ ਸਰ, ਕੋਈ ਆਵਾਜ਼ ਵੂਜ ਤੇ ਨਹੀਂ ਆਈ। ਬਲੈਕ ਆਊਟ 8 ਵਜੇ ਤੋਂ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਹੁਣੇ ਆਰਮੀ ਵੀ ਆਈ ਹੈਗੀ ਹੈ, ਕੀ ਕਹਿੰਦੀ ਸੀ ਆਰਮੀ ਤੋਂ?
ਪਤਾ ਨਹੀਂ ਸਰ, ਉਹ ਆਪਸ 'ਚ ਹੀ ਗੱਲਬਾਤ ਕਰ ਰਹੇ ਸੀਗੇ, ਉਹਦੇ ਬਾਰੇ ਸਾਨੂੰ ਕੋਈ ਇੰਨਾ ਪਤਾ ਨਹੀਂ।
ਕਿੰਨੇ ਬੰਦੇ ਸੀ ਆਰਮੀ ਦੇ?
ਆਰਮੀ ਦੇ 3 ਟਰੱਕ ਸੀਗੇ।
ਅੱਛਾ, ਸਰਚ ਆਪਰੇਸ਼ਨ ਵੀ ਕੀਤਾ ਉਹਨਾਂ ਨੇ ਕੋਈ?
ਨਹੀਂ ਨਹੀਂ ਨਹੀਂ, ਉਹ ਆਪਸ 'ਚ ਹੀ ਪੁਲਿਸ ਔਰ ਆਰਮੀ ਦੀ ਆਪਸ 'ਚ ਹੀ ਕੋਈ ਉਹ ਗੱਲਬਾਤ ਹੋ ਰਹੀ ਸੀ, ਉਹਦੇ ਬਗੈਰ ਕੁਝ ਨਹੀਂ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਜੋ ਜਲੰਧਰ ਕੁੰਜ ਦੇ ਲੋਕ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਪ੍ਰਧਾਨ ਜੀ, ਕੀ ਦੇਖਿਆ ਸੀ, ਕਿੰਨੇ ਵਜੇ ਦੇ ਕਰੀਬ ਕਿਹੜੀ ਹੈ?
ਉਹ ਤਾਂ ਇੱਕ ਘੰਟਾ ਪਹਿਲਾਂ ਬਸ ਡਮ ਡਮ ਦੀ ਆਵਾਜ਼ ਆਈ ਆ।
ਜੀ। ਅੱਛਾ ਜੀ।
ਉਹਦੇ ਬਾਅਦ ਬਾਅਦ ਗੱਲ ਖਤਮ ਹੋ ਗਈ।
ਕਿੰਨੀ ਵਾਰੀ ਆਵਾਜ਼ ਆਈ ਹੈ?
ਪੰਜ ਸੱਤ ਵਾਰੀ।
ਉਸ ਤੋਂ ਬਾਅਦ ਆਰਮੀ ਤੋਂ ਪਹੁੰਚਦੀ ਹੈ ਕੀ?
ਨਹੀਂ, ਆਰਮੀ ਦਾ ਤੇ ਪੌਣੇ ਘੰਟੇ ਬਾਅਦ ਆਈ ਆ। ਅਸੀਂ ਆਪਣੀਆਂ ਲਾਈਟਾਂ ਬੰਦ ਕਰਤੀਆਂ।
ਅੱਛਾ ਜੀ।
ਬਸ ਪ੍ਰੀਕਾਸ਼ਨਰੀ ਤੌਰ ਤੇ।
ਬਾਹਰ ਵੀ ਲਾਈਟਾਂ ਬੰਦ ਹੋ ਗਈਆਂ ਸੀ, ਬਲੈਕ ਆਊਟ ਹੋ ਗਿਆ?
ਨਹੀਂ, ਅਸੀਂ ਆਪਣੀ ਅੰਦਰ ਕਰਤੀਆਂ, ਸਾਨੂੰ ਬਾਹਰ ਦਾ ਨਹੀਂ ਪਤਾ।
ਆਰਮੀ ਆਂਦੀ ਹੈ, ਕੀ ਕਹਿੰਦੀ ਆਰਮੀ?
ਕੁਛ ਵੀ ਆਰਮੀ ਸਾਡਾ ਕੋਈ ਗੱਲ ਨਹੀਂ ਕੀਤੀ। ਉਹਨੇ ਸਿਰਫ ਸਾਡੀਆਂ ਜਿਹੜੇ ਲੋਕਲ ਲੋਕਾਂ ਦੀਆਂ ਗੱਡੀਆਂ ਸੀਗੀਆਂ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਜਾਓ ਤੁਸੀਂ ਆਪਣੇ ਘਰ ਘਰ ਜਾਓ, ਕੋਈ ਪ੍ਰੋਬਲਮ ਨਹੀਂ। ਕਿਸੇ ਨੇ ਸਾਡਾ ਕੋਈ ਗੱਲ ਨਹੀਂ ਕੀਤੀ।
ਕੱਲੀ ਆਰਮੀ ਸੀ ਜਾਂ ਉਹਨਾਂ ਦੇ ਨਾਲ ਪੰਜਾਬ ਪੁਲਿਸ ਵੀ?
ਸ਼ਾਇਦ ਪੁਲਿਸ ਵੀ ਸੀ, ਹੋ ਸਕਦਾ।
ਅੱਛਾ, ਕੋਈ ਸਰਚ ਆਪਰੇਸ਼ਨ ਵੀ ਕੀਤਾ?
ਨਾ ਨਾ ਨਾ, ਕੁਛ ਨਹੀਂ ਕੀਤਾ। ਬਸ ਉਹ ਬਾਹਰੋਂ ਆਏ ਆ, ਉਹਨਾਂ ਨੇ ਸਿਰਫ ਉਹਨੂੰ ਸਮਝ ਗਿਆ ਵੀ ਕੋਈ ਗੱਲ ਇੱਦਾਂ ਦੀ ਇੱਥੇ ਨਹੀਂ ਹੈਗੀ ਤਾਂ ਉਹ ਚਲੇ ਗਏ।
ਕਿੰਨੇ ਸਮੇਂ
ਹੈਂ?
ਆਸਮਾਨ ਦੇ ਉੱਪਰ ਕੁਝ ਦੇਖਣ ਨੂੰ ਮਿਲਿਆ ਡਰੋਨ?
ਉਦੋਂ ਤਾਂ ਲਾਈਟਾਂ ਦੇ ਦਈਏ, ਸਾਡੀ ਦੁਨੀਆ ਨੂੰ ਦਿਸੀ ਆ।
ਅੱਛਾ, ਬਲਾਸਟ ਦੀ ਆਵਾਜ਼ਾਂ ਆਈਆਂ?
ਠੱਕ ਠੱਕ ਦੀ ਆਵਾਜ਼ ਤਾਂ ਆਈ।
ਓਕੇ, ਠੱਕ ਠੱਕ ਦੀ।
ਹਾਂ।
ਅੱਛਾ, ਇਹ ਕਿੰਨੇ ਵਜੇ ਦੇ ਕਰੀਬ ਕਿਹੜੇ ਤੁਸੀਂ ਦੇਖਦੇ ਹੋ?
ਪਤਾ ਨਹੀਂ, 9 ਵਜੇ ਦੇ ਕਰੀਬ ਹੋਏਗੀ ਮੇਰੇ ਖਿਆਲ 'ਚ।
ਅੱਛਾ ਜੀ, 9 ਵਜੇ। ਇੱਕ ਉਹ ਜੋ ਪਹਿਲੇ ਆਵਾਜ਼ਾਂ ਸੁਣਦੇ ਉੱਦਾਂ ਦੀਆਂ ਸੀ ਜਾਂ?
ਨਹੀਂ, ਉਹ ਘੱਟ ਘੱਟ ਸਾਊਂਡ ਵਾਲੀਆਂ। ਹਾਂ।
ਘੱਟ sound।
ਹਾਂ, ਪਹਿਲਾਂ ਵਾਲੀਆਂ।
ਕੋਈ ਵਿਆਹ ਵੀ ਉਹਦੇ ਨਾਲ ਹੋਵੇ, ਪਰ ਵਿਆਹ
ਪਹਿਲਾਂ ਸ਼ਾਇਦ ਕਹਿੰਦੇ ਵਿਆਹ ਦੇ ਵੀ ਕੋਈ ਵੱਜਦੇ ਸੀ, ਆਪਾਂ ਉਹ ਨਹੀਂ ਸੀ, ਮੈਂ ਤਾਂ ਅੰਦਰ ਬੈਠਾ ਸੀਗਾ।
ਅੱਛਾ, ਇਹ ਕਦੋਂ ਤੁਸੀਂ ਦੇਖਦੇ ਹੋ ਆਰਮੀ ਆਂਦੀ ਹੈ, ਆਰਮੀ?
ਅਸੀਂ ਤਾਂ ਹੁਣ ਆਰਮੀ
ਨੇ ਸਾਨੂੰ ਕੁਛ ਨਹੀਂ ਪੁੱਛਿਆ, ਨਾ ਪੁਲਿਸ ਨੇ ਪੁੱਛਿਆ। ਉਹਨੇ ਸਿਰਫ ਆਪਣਾ ਕੋਈ ਧਿਆਨ ਧੁਨ ਕੀਤਾ ਹੋਊਗਾ, ਉਹਨੇ ਦੇਖਿਆ ਵੀ ਇਹ ਕੋਈ ਇੱਦਾਂ ਦੀ ਸਸਪੀਸ਼ੀਅਸ ਗੱਲ ਨਹੀਂ, ਉਹ ਚਲੇ ਗਏ।
ਇਹ ਕਿਹੜਾ ਏਰੀਆ ਹੈਗਾ?
ਇਹ ਜਲੰਧਰ ਕੁੰਜ ਵਾ, ਗੇਟ ਨੰਬਰ 2 ਤੋਂ ਅੰਦਰ ਆ, ਸਿਲਵਰ ਅਪਾਰਟਮੈਂਟ ਆ।
ਓਕੇ, ਕਿੰਨੇ ਮੁਲਾਜ਼ਮ ਸੀ ਆਰਮੀ ਦੇ, ਪੰਜਾਬ ਪੁਲਿਸ
ਉਹ ਕਹਿੰਦੇ 20-25 ਬੰਦੇ ਹੋਣਗੇ, ਜਿੱਦਾਂ ਤੁਸੀਂ 20-25 ਆ ਗਏ ਉੱਦਾਂ ਦੇ ਉਹ ਵੀ 20-25 ਸੀਗੇ।
ਅੱਛਾ, ਕੋਈ ਗੱਲਬਾਤ ਤੁਹਾਡੇ ਨਾਲ ਕੀਤੀ ਜਾਂ ਆਸੇ ਪਾਸੇ?
ਸਾਡਾ ਕੋਈ ਗੱਲ ਨਹੀਂ। ਉਹਨੇ ਸਾਨੂੰ ਕਿਹਾ ਤੁਸੀਂ ਆਰਾਮ ਨਾਲ ਅੰਦਰ ਰਹੋ, ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ।
ਅੱਛਾ ਜੀ।
ਬਸ।
ਉਹਨਾਂ ਨੇ ਬਸ ਇਹ ਕਿ ਆਰਾਮ ਨਾਲ ਅੰਦਰ ਰਹੋ।
ਹਾਂ, ਬਸ ਸਤਿ ਸ਼੍ਰੀ ਅਕਾਲ, ਇਹ ਤੋਂ ਇਲਾਵਾ ਸਾਨੂੰ
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਲੋਕ ਇਹ ਜਲੰਧਰ ਕੁੰਜ ਦੇ ਲੋਕ ਕਦੋਂ, ਉਹਨਾਂ ਦਾ ਕਹਿਣਾ ਹੈ 1-1.5 ਘੰਟਾ ਪਹਿਲੇ ਕਿ ਠਾਹ ਠਾਹ ਦੀਆਂ ਆਵਾਜ਼ਾਂ ਤੇ ਜ਼ਰੂਰ ਸੁਣੀਆਂ ਹੈਗੀਆਂ। ਉਸ ਤੋਂ ਬਾਅਦ ਅੱਧੇ ਤੋਂ ਪੌਣੇ ਘੰਟੇ ਬਾਅਦ ਕਿਹੜੀ ਹੈ ਇਸ ਜਗ੍ਹਾ ਦੇ ਉੱਤੇ ਕਿਹੜੀ ਹੈ ਆਰਮੀ ਪਹੁੰਚ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਇਸ ਜਲੰਧਰ ਕੁੰਜ ਦੀਆਂ ਕਿੱਥੇ ਤੁਸੀਂ ਦੇਖ ਰਹੇ ਹੋ ਬਲੈਕ ਆਊਟ ਹੋਇਆ ਪਿਆ। ਇਹ ਆਸੇ-ਪਾਸੇ ਦੇ ਫਲੈਟ ਆ, ਉਹ ਬਿਲਕੁਲ ਉਹਨਾਂ ਵੱਲੋਂ ਪੂਰੇ ਫਲੈਟਾਂ ਦੇ ਉੱਤੇ ਕਿਹੜੀਆਂ ਲਾਈਟਾਂ ਬੰਦ ਕਰਵਾ ਦਿੱਤੀਆਂ ਜਾਂਦੀਆਂ। ਇਸ ਏਰੀਏ ਦੇ ਵਿੱਚ ਪੁਲਿਸ ਔਰ ਆਰਮੀ ਵੱਲੋਂ ਕਿਹੜੀ ਹੈ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਤਿੰਨ ਤੋਂ ਚਾਰ ਗੱਡੀਆਂ ਆਰਮੀ ਦੀਆਂ ਤੇ ਦੋ ਤੋਂ ਤਿੰਨ ਗੱਡੀਆਂ ਪੰਜਾਬ ਪੁਲਿਸ ਦੀਆਂ ਪਹੁੰਚਦੀਆਂ, ਆਪਸ 'ਚ ਗੱਲਬਾਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਕੁਝ ਦੇਰ ਬਾਅਦ ਇੱਥੋਂ ਦੀ ਮੂਵ ਹੋ ਜਾਂਦੇ ਨੇ। ਇਸ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ। ਜਲੰਧਰ ਦੇ ਵਿੱਚ ਡਰੋਨ ਦੇਖੇ ਜਾਂਦੇ ਨੇ, ਡਰੋਨ ਦੇਖਣ ਤੋਂ ਬਾਅਦ ਕਿਹੜੇ ਆਵਾਜ਼ਾਂ ਵੀ ਧਮਾਕੇ ਦੀਆਂ ਸੁਣੀਆਂ ਜਾਂਦੀਆਂ, ਫਾਇਰਿੰਗ ਦੀਆਂ ਆਵਾਜ਼ਾਂ ਵੀ ਆਈਆਂ ਜਾਂਦੀਆਂ। ਲੋਕਾਂ ਨੇ ਗੱਲਬਾਤ ਕੀਤੀ ਤਾਂ ਲੋਕਾਂ ਦਾ ਵੀ ਕਹਿਣਾ ਸੂਰਾਨਸੀ ਦੇ ਏਰੀਏ ਦੇ ਵਿੱਚ ਪਹਿਲੇ ਫਾਇਰਿੰਗ ਦੀ ਆਵਾਜ਼ ਆਉਂਦੀ ਹੈ, ਉਸ ਤੋਂ ਬਾਅਦ ਬਲਾਸਟ ਹੋ ਜਾਂਦੇ ਨੇ। ਅਸੀਂ ਹੁਣ ਇਸ ਤੋਂ ਬਾਅਦ ਜਲੰਧਰ ਕੁੰਜ ਦੇ ਵਿੱਚ ਪਹੁੰਚੇ ਹਾਂ, ਕਿੱਥੇ ਆਰਮੀ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਸੀ ਤੇ ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਜਲੰਧਰ ਕੁੰਜ ਦੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ 20 ਤੋਂ 25 ਆਰਮੀ ਦੇ ਲੋਕ ਸੀ ਇੱਥੇ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸੀ। ਆਪਸ 'ਚ ਗੱਲਬਾਤ ਕੀਤੀ ਜਾ ਰਹੀ ਸੀ। ਆਸੇ-ਪਾਸੇ ਦੇ ਲੋਕ ਜੋ ਆ ਉਹਨਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਆਪਣੇ ਆਪਣੇ ਘਰਾਂ ਦੇ ਵਿੱਚ ਅੰਦਰ ਰਹਿਣ। ਇਹ ਜਲੰਧਰ ਦੇ ਵਿੱਚ ਡਰੋਨ ਦੇਖੇ ਜਾਂਦੇ ਨੇ, ਡਰੋਨ ਤੋਂ ਬਾਅਦ ਕਿਹੜੇ ਇਹ ਧਮਾਕੇ, ਪਹਿਲੇ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਧਮਾਕੇ ਕਿਹੜੇ ਆ ਹੋ ਜਾਂਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।